ਜੰਮੂ-ਕਸ਼ਮੀਰ ਜਾਣ ਤੋਂ ਪਹਿਲਾਂ ਸਾਵਧਾਨ, ਟਰੱਕ ਡਰਾਈਵਰਾਂ ਤੇ ਹੁੰਦੀ ਹੈ ਪੱਥਰਬਾਜ਼ੀ। ਜੰਮੂ-ਕਸ਼ਮੀਰ ਵਿੱਚ ਲੁੱਟ ਲਏ ਜਾਂਦੇ ਨੇ ਪੈਸੇ। ਜੰਮੂ-ਕਸ਼ਮੀਰ ਦੇ ਵਿੱਚ ਹਾਲਾਤ ਆਮ ਹੋਣ ਨੂੰ ਲੈ ਕੇ ਸਰਕਾਰ ਬੇਸ਼ੱਕ ਲੱਖ ਦਾਅਵੇ ਕਰੇ, ਪਰ ਅਸਲ ਤਸਵੀਰ ਕੁਝ ਹੋਰ ਹੀ ਹੈ। ਜੰਮੂ-ਕਸ਼ਮੀਰ ਦੇ ਵਿੱਚ ਦਾਖਲ ਹੋਣਾ ਕਿਸੇ ਖਤਰੇ ਤੋਂ ਖਾਲੀ ਨਹੀਂ ਤੇ ਇਸ ਖਤਰੇ ਨੂੰ ਪਠਾਨਕੋਟ ਦੇ ਟਰਾਂਸਪੋਰਟਰ ਸੁਖਵਿੰਦਰ ਸਿੰਘ ਚੰਗੀ ਤਰ੍ਹਾਂ ਸਮਝਦੇ ਨੇ। ਸੁਖਵਿੰਦਰ ਦੇ ਟਰੱਕ ਸ਼੍ਰੀਨਗਰ ਤੱਕ ਖਾਦ ਵਸਤਾਂ ਦੀ ਸਪਲਾਈ ਕਰਦੇ ਨੇ, ਪਰ ਹੁਣ ਉਸ ਦੇ ਡਰਾਈਵਰ ਜੰਮੂ-ਕਸ਼ਮੀਰ ਜਾਣ ਦੇ ਲਈ ਬਿਲਕੁਲ ਵੀ ਤਿਆਰ ਨਹੀਂ। ਵਜ੍ਹਾ ਕੀ ਹੈ, ਉਹ ਵੀ ਸੁਣੋ।
हमारी पठानकोट से गाड़ियां जो हैं वो लोड लेके श्रीनगर जाती हैं। जैसे कि पिछले दिनों में बहुत माहौल ख़राब चल रहा है, अभी बताया जा रहा था कि माहौल ठीक हो गया, ऐसा कुछ नहीं है। आज भी मेरी गाड़ियां दो आई हैं जिनके शीशे तोड़ दिए गए हैं, वहाँ की लोकल पब्लिक ने तोड़े हैं और वो ड्राइवरों को पीटते हैं। ये कहते हैं कि हमारे इधर आप माल लेके ना आइए जब तक हमें आज़ादी नहीं मिलती। छोटे छोटे लड़के हैं 15 से 20 साल के बताया गया है, वो पत्थर लेके आते हैं, मस्जिदों में बोलते हैं, एक अनाउंसमेंट होती है कि गाड़ी आ गई है। जो पुलिस वहाँ की लोकल है वो कुछ नहीं कर पाती है। रात को 7 बजे से लेकर सुबह दिन चढ़ने तक कोई भी रोड के ऊपर पुलिस या किसी तरह का भी सैनिक नहीं दिखते हैं। माहौल बहुत ही ख़राब है, गाड़ियों के नंबर नोट किए जा रहे हैं तो अगर दोबारा एक बार शीशा तोड़ दिया गया है, दोबारा अगर आप आओगे तो आपको पीटा जाएगा।
ਤੇ ਹੁਣ ਇੱਕ ਨਜ਼ਰ ਸੁਖਵਿੰਦਰ ਦੇ ਇਸ ਟਰੱਕ ਤੇ ਵੀ ਪਾ ਲਓ, ਜੋ ਜੰਮੂ-ਕਸ਼ਮੀਰ ਦੇ ਵਿੱਚ ਹੁੰਦੀ ਪੱਥਰਬਾਜ਼ੀ ਦਾ ਗਵਾਹ ਏ। ਟਰੱਕ ਦਾ ਸ਼ੀਸ਼ਾ ਟੁੱਟਾ ਏ, ਅੰਦਰ ਉਹ ਪੱਥਰ ਵੀ ਮੌਜੂਦ ਹੈ ਜਿਸ ਦੇ ਨਾਲ ਸ਼ੀਸ਼ਾ ਤੋੜਿਆ ਗਿਆ। ਡਰਾਈਵਰ ਦੱਸਦੇ ਨੇ ਕਿ ਪਹਿਲਾਂ ਤਾਂ ਸਿਰਫ ਪਥਰਾਅ ਹੁੰਦਾ ਸੀ, ਹੁਣ ਤਾਂ ਲੋਕ ਪੈਸੇ ਤੱਕ ਲੁੱਟਣ ਲੱਗੇ ਨੇ।
ਅਸੀਂ ਸ਼੍ਰੀਨਗਰ ਗਏ ਗੱਡੀ ਲੈ ਕੇ ਤੇ ਪੱਥਰ ਪ੍ਰਤਾਪ ਹੋ ਰਿਹਾ ਉੱਥੇ। ਬਾਕੀ ਜੀ ਉੱਦਾਂ ਵੀ ਪੈਸੇ ਧੇਲਾ ਖੋਹ ਲੈਂਦੇ, ਸਿਰ ਤੇ ਸੱਟ ਲੱਗੀ ਏ। ਅਗਲੇ ਕਹਿੰਦੇ ਵੀ ਇੱਦਾਂ ਦਾ ਗੱਲਬਾਤ ਹੈ ਵੀ ਇਹ ਪੱਥਰ ਬੁਲਾ ਬੜਾ ਹੁੰਦਾ ਇੱਥੇ, ਤੇ ਮੁੜ ਕੇ ਉਹ ਕਹਿੰਦੇ ਇੱਥੇ ਨਹੀਂ ਆਉਣਾ, ਸ਼੍ਰੀਨਗਰ ਦੇ ਵਿੱਚ ਨਹੀਂ ਆਉਣਾ, ਤੇ ਪੱਥਰ ਪੁੱਥਰ ਮਾਰਦੇ, ਪੈਸਾ ਧੇਲਾ ਖੋਹ ਲੈਂਦੇ ਆ।
ਤੇ ਪੁਲਿਸ ਕੀ ਗੱਲ ਕੋਈ ਸੁਣਵਾਈ ਨਹੀਂ ਕੀਤੀ?
ਤੇ ਪੁਲਿਸ ਦੀ ਕੋਈ ਸੁਣਾਈ ਨਹੀਂ ਇੱਥੇ, ਹੈ ਹੀ ਨਹੀਂ ਕੋਈ ਸੁਣਾਈ ਕਰਦਾ।
ਆਪਾਂ ਗਏ ਨਹੀਂ ਉਸ ਪਾਸੇ। ਸ੍ਰੀਨਗਰ ਵਾਲੇ ਮਨਾ ਹੀ ਕਰਦਾ ਵੀ ਮਤਲਬ ਕਹਿੰਦਾ ਨਹੀਂ ਜਾਣਾ ਵੀ। ਯਾਤਰਾ ਸਾਡੀ ਸਾਰੀ ਇੱਦਾਂ ਹੀ ਖਰਾਬ ਹੀ ਹੋ ਗਈ ਪੂਰੀ ਟੋਟਲੀ। ਮਤਲਬ ਕਹਿੰਦਾ ਵੀ ਇੱਕ ਗੇੜਾ ਲਾਇਆ, ਉਸ ਤੋਂ ਬਾਅਦ ਮੁੜ ਕੇ ਕਿਸੇ ਨੇ ਹਿੰਮਤ ਨਹੀਂ ਕੀਤੀ ਜਾਣ ਦੀ।
ਟਰੱਕ ਡਰਾਈਵਰਾਂ ਦੇ ਵਿੱਚ ਪੈਦਾ ਹੋਈ ਦਹਿਸ਼ਤ ਸ਼੍ਰੀਨਗਰ ਦੇ ਵਿੱਚ ਸਮਾਨ ਪਹੁੰਚਾਉਣ ਵਾਲੇ ਟਰਾਂਸਪੋਰਟਰਾਂ ਨੂੰ ਭਾਰੀ ਨੁਕਸਾਨ ਪਹੁੰਚਾ ਰਹੀ ਹੈ। ਇਸ ਕਾਰੋਬਾਰ ਨਾਲ ਜੁੜੇ ਲੋਕਾਂ ਨੂੰ ਡਰ ਹੈ ਕਿ ਜੇ ਹਾਲਾਤ ਇਸੇ ਤਰ੍ਹਾਂ ਬਣੇ ਰਹੇ ਤਾਂ ਉਹਨਾਂ ਦਾ ਕੰਮਕਾਜ ਪੂਰੀ ਤਰ੍ਹਾਂ ਠੱਪ ਹੋ ਜਾਵੇਗਾ। ਇਸ ਲਈ ਸਰਕਾਰ ਨੂੰ ਹਾਲਾਤ ਉੱਤੇ ਚੰਗੀ ਤਰ੍ਹਾਂ ਕਾਬੂ ਪਾਉਣ ਦੀ ਲੋੜ ਹੈ।